ਉਹ ਚੰਨੀ, ਕਿਸੇ ਵੈਦ ਕੋਲ ਲੈ ਕੇ ਚੱਲ ਯਾਰ, ਸਹੁੰ ਲੱਗੇ ਰੱਬ ਦੀ, ਗੋਡੇ ਨੀ ਦੁਖਣੋਂ ਹਟਦੇ ਮੇਰੇ। ਮੈਂ ਤਾਂ ਬੁੜਾ ਹੋ ਚੱਲਿਆ ਚੰਨੀ, ਪਤਾ ਨਹੀਂ ਕੀ ਚੱਕਰ ਆ ਯਾਰ, ਤੂੰ ਇਲਾਜ ਦੱਸ ਦੇ ਕੋਈ ਮੈਨੂੰ, ਮੈਂ ਤਾਂ ਮਰ ਜੂ ਐ। ਉਹ ਕਿਆ ਗੱਲ ਕਰਤੀ, ਕਿਹੜੇ ਵੈਦ ਕੋਲ ਜਾਣਾ ਯਾਰ, ਜਦ ਮੈਂ ਤੈਨੂੰ ਇੱਕ ਪੂਰਾ ਇਲਾਜ ਦੱਸਤਾ, ਠੀਕ ਆ? ਮੈਂ ਆਪ ਵੈਦ ਵੀ ਰਿਹਾ ਯਾਰ, ਤੈਨੂੰ ਪਤਾ ਨਹੀਂ ਆਪਣੇ ਐਕਸਪੀਰੀਅੰਸ ਦਾ ਹੈ। ਆਪਾਂ ਸਾਰੇ ਕੰਮ ਕੀਤੇ ਆ, ਆਪਾਂ ਵੈਦ ਵੀ ਰਹੇ ਆ। ਤੈਨੂੰ ਇੱਕ ਇਲਾਜ ਦੱਸਤਾ, ਤੂੰ ਤਾਂ ਗੋਡਿਆਂ ਦੇ ਐਂ ਭੱਜੇਗਾ ਜਿਵੇਂ ਬਸ ਛਾਤੀ ਦੇ ਗੱਲਾਂ, ਠੀਕ ਆ? ਉਹ ਭਰਾਵਾ, ਛੇਤੀ ਦੱਸ ਦੇ, ਮੈਨੂੰ ਤਾਂ ਪੈਗ ਲਾਏ ਨੂੰ ਵੀ ਹਫ਼ਤਾ ਹੋ ਗਿਆ, ਦੇਖ ਲਾ। ਦਾਰੂ ਨਹੀਂ ਪੀਂਦਾ ਤਾਂ ਖੰਘ ਛੱਡਦੀ ਐ, ਦੇਖ ਲਾ। ਬਾਹਲਾ ਬੁਰਾ ਹਾਲ ਆ ਚੰਨੀ ਮੇਰਾ ਤਾਂ। ਮੈਨੂੰ ਤਾਂ ਜਾਂ ਤੂੰ ਪਿਆ ਦੇ ਜਾਂ ਮੈਂ ਫਿਰ ਦਾਰੂ ਦਾ ਛਿੱਟਾ ਗੋਡਿਆਂ ਨੂੰ ਦੇ ਲੈਣਾ ਵਾ। ਇਹੀ ਇਲਾਜ ਤੂੰ ਦੱਸਿਆ ਸੀ ਨਾ ਕੱਲ੍ਹ ਰਾਤ, ਦਾਰੂ ਤਾਂ ਹੈ ਨਹੀਂ ਭਰਾਵਾ, ਕਿਵੇਂ ਦਾ ਮੈਂ ਛਿੱਟਾ।